ਨਹੀਂ ਨਹੀਂ, ਉਹ ਤਾਂ ਸਾਰੀਆਂ ਕਮੇਟੀਆਂ ਦਾ ਭੰਗ ਕਰਕੇ ਹੋਇਆ। ਹੁਣ ਕੋਈ ਨਹੀਂ, ਉਹਨੇ ਉਹ ਤਾਂ ਵੈਸੇ ਪ੍ਰਧਾਨਗੀ ਦੇ ਲਾਇਕ ਹੀ ਨਹੀਂ ਹੋ ਰਿਹਾ। ਹੁਣ ਸਾਰੀ ਦੁਨੀਆ ਖਿਲਾਫ ਹੋ ਗਈ ਔਰ ਉਹ ਸਾਰੇ ਸੰਵਿਧਾਨ ਦੇ ਖਿਲਾਫ ਗੱਲ ਕਰ ਰਿਹਾ, ਇਸ ਕਰਕੇ ਉਹਨੂੰ ਉਹਨੂੰ ਉਹ ਕਿਸੇ ਕੰਮ ਹੀ ਨਹੀਂ ਰਿਹਾ। ਕੋਈ ਉਹਨੂੰ ਪਸੰਦ ਨਹੀਂ ਕਰਦਾ ਕਿਸੇ ਕਿਸਮ ਦਾ, ਉਹਦਾ ਸਾਰਾ ਕਰੈਕਟਰ ਹੀ ਖਰਾਬ ਹੋ ਗਿਆ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਨਹੀਂ ਇਹ ਉਲਟ ਕੰਮ ਕੀਤਾ, ਪਰ ਤੁਸੀਂ ਉਹਨਾਂ ਨੂੰ ਜਿਹੜਾ ਕਰ ਰਹੇ ਹੋ ਸੰਵਿਧਾਨ ਦੇ ਮੁਤਾਬਕ ਕਰ ਰਹੇ ਹੋ?
ਨਹੀਂ ਨਹੀਂ, ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਦੇਖ ਕੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ
ਫੈਸਲਾ ਸਵੀਕਾਰ ਕੀਤਾ।
ਔਰ ਫੈਸਲੇ ਦੇ ਖਿਲਾਫ ਉਹ ਫੈਸਲਾ ਕਿਉਂਕਿ ਅਨਸੰਵਿਧਾਨਿਕ ਹੈ, ਇਸ ਕਰਕੇ ਮੈਂ ਕਰ ਰਿਹਾ ਕਿਉਂਕਿ ਮੇਰੀ ਮਜਬੂਰੀ, ਮੈਂ ਪਹਿਲਾਂ ਹੀ ਕਹਿ ਕੇ ਮਜਬੂਰੀ ਨੂੰ ਕਰ ਰਿਹਾ, ਇਸ ਕਰਕੇ ਉਹ ਕਰ ਅਸੀਂ।
ਤੁਹਾਡੇ ਇਕੱਲੇ ਦਾ ਫੈਸਲਾ ਹੈ, ਸ਼੍ਰੋਮਣੀ akali dal ਕਿੱਥੋਂ ਮੰਨ ਲੇਗਾ ਸਾਰਾ?
ਨਹੀਂ ਨਹੀਂ, ਉਹ ਤਾਂ ਇਜਲਾਸ ਬੁਲਾਵਾਂਗੇ ਜੀ, ਅਸੀਂ ਆਪ ਨਹੀਂ ਕਰਨਾ ਕੋਈ ਫੈਸਲਾ। ਅਸੀਂ ਇਜਲਾਸ ਬੁਲਾਉਣ ਲਈ ਮੈਂ ਅੱਜ ਕਿਹਾ ਕਿ ਇਜਲਾਸ ਬਣਾਓ ਦੁਬਾਰੇ, ਇਜਲਾਸ ਬਣਾ ਕੇ ਨਵਾਂ ਚੁਣੋ ਪ੍ਰਧਾਨ।
ਜਿਹੜੇ ਬੰਦਿਆਂ ਨੇ ਪਾਰਟੀਆਂ ਤੋਂ ਜੋ ਇਹਨਾਂ ਨੇ ਦੱਸਿਆ ਕਿ ਹਾਰਾਂ ਦੇ ਬਾਵਜੂਦ ਸਾਰੇ ਸਾਰੇ ਪਰਿਵਾਰਾਂ ਨੇ ਅਹੁਦੇ ਮਾਣੇ, ਔਰ ਜਦੋਂ ਚਿੱਤ ਕੀਤਾ ਜਿੱਥੇ ਟਿਕਟ ਮੰਗੀ ਟਿਕਟ ਮਿਲ ਗਈ, ਜੋ ਅਹੁਦਾ ਮੰਗਿਆ ਅਹੁਦਾ ਮਿਲ ਗਿਆ। ਅੱਜ ਉਹ ਪਾਰਟੀ ਦੇ ਉਲਟ ਜੋ ਪ੍ਰਚਾਰ ਕਰਦੇ ਨੇ, ਅੱਜ ਮੈਨੂੰ ਦੁੱਖ ਹੈ ਜਿਸ ਫੈਸਲੇ ਨੂੰ ਮੈਂ ਹੀ ਰੋਕਿਆ ਸੀ ਕਿ ਕੋਈ ਨਹੀਂ, ਇਸ ਉਮਰ ਦੇ ਵਿੱਚ, ਇਹ ਸਿਹਤ ਦੇ ਵਿੱਚ ਕੀ ਆਪਾਂ ਕਹਾਂਗੇ ਕਿ ਇਹ ਵੀ ਕੱਢਤਾ, ਜਿਹਦੇ ਕੋਲ ਕੋਈ ਅਖਤਿਆਰ ਨਹੀਂ। ਮੈਂ ਹੈਰਾਨ ਹਾਂ ਕਿ ਅਖਤਿਆਰ ਆਪਦੇ ਮਾਲਕ ਬਣ ਕੇ ਬਹਿ ਗਿਆ। ਕੋਈ ਪ੍ਰਧਾਨ ਦੀ ਕਾਪੀ ਤਾਂ ਕੱਢ ਕੇ ਦਿਖਾ ਦੇ ਕਿਹੜਾ ਉਸ 'ਚ ਅਖਤਿਆਰ ਲਿਖਿਆ ਇਸ ਨੂੰ, ਜਿਹੜਾ ਜ਼ਮੀਨ ਨੇ ਕਿਹਾ ਸੀ ਸਰਪਲਸ ਨੂੰ, ਸਰਪ੍ਰਸਤ ਨੂੰ। ਸੋ ਕੋਈ ਇਖਤਿਆਰ ਨਹੀਂ ਸੀ। ਇਸ ਕਰਕੇ ਇਹ ਕੋਈ ਹੋਰ ਇਹੋ ਜਿਹੀ ਗੱਲ ਨਾ ਕਰੇ, ਲੋਕਾਂ ਨੂੰ ਗੁੰਮਰਾਹ ਨਾ ਕਰੇ, ਭੁਲੇਖਾ ਨਾ ਪਾਵੇ। ਅਖੀਰ ਇਹ ਕੌੜਾ ਘੁੱਟ ਪਿਆ ਕਿ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਮੈਂ ਦੁੱਖ ਨਾਲ ਕਹਿੰਦਾ ਕਿ ਉਹਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ। ਇਹ ਇਖਤਿਆਰ ਪਾਰਟੀ ਦੇ, ਪਾਰਟੀ ਕੋਲੇ ਨੇ, ਪਾਰਟੀ ਨੇ ਉਸ ਨੂੰ ਬਣਾਇਆ ਸੀ ਤੇ ਜਿਸ ਪਾਰਟੀ ਨੂੰ ਮਾੜਾ ਕਹਿੰਦਾ, ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਪਹਿਲਾਂ ਤੁਹਾਨੂੰ ਸਾਰਾ ਉਹਨਾਂ ਦੀਆਂ ਸਟੇਟਮੈਂਟਾਂ ਦਿਖਾਈਆਂ, ਉਹਨਾਂ ਦਾ ਸਾਰਾ ਕੁਝ ਦਿਖਾਇਆ ਕਿ ਪਾਰਟੀ ਦੀ ਇੱਕ ਮਹੀਨਾ ਮੀਟਿੰਗਾਂ ਕੀਤੀਆਂ ਪਾਰਟੀ ਨੇ ਕਮੇਟੀ ਬਣਾ ਕੇ, ਕਮੇਟੀ ਉਸ ਦੇ ਵਿੱਚ ਆ ਕੇ ਕਿਹਾ ਕਿ ਸਾਰੇ ਲੋਕਾਂ ਦੀ ਰਾਏ ਹੈ ਪਾਰਟੀ ਨੂੰ ਮਰਜ ਕਰੋ। ਪਾਰਟੀ ਦੇ ਇਸ ਵੇਲੇ ਜਿਹੜਾ ਹੈਗਾ ਇਹ ਲੋੜ ਹੈ ਏਕਤਾ ਦੀ, ਸੁਖਬੀਰ ਤੋਂ ਬਗੈਰ ਪਾਰਟੀ ਕੋਈ ਚਲਾ ਨਹੀਂ ਸਕਦਾ, ਇਹਦੇ ਵਰਗਾ ਬੰਦਾ ਕੋਈ ਨਹੀਂ ਹੋ ਸਕਦਾ। ਔਰ ਮੈਂ ਤੁਹਾਨੂੰ ਹੋਰ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਾਣ ਕੇ ਕਹਿਣ ਕਿ ਜਦੋਂ ਸਤਾਰਾਂ ਦੂਜੀ ਜਦੋਂ ਸਰਕਾਰ ਦੂਜੀ ਵਾਰ ਬਣੀ ਹੈ, ਉਸ ਬਾਰਾਂ ਦੂਜੀ ਵਾਰ ਬਣੀ ਹੈ, ਇਹਨਾਂ ਲੋਕਾਂ ਨੇ, ਮੈਂ ਤਾਂ ਵਜ਼ੀਰ ਨਹੀਂ ਸੀ ਨਾਲ, ਇਹਨਾਂ ਦੇ ਮੁੰਡੇ ਕੁੜੀਆਂ ਵਜ਼ੀਰ ਸੀ, ਤੇ ਇਹਨਾਂ ਲੋਕਾਂ ਨੇ ਬਾਦਲ ਸਾਹਿਬ ਦੇ ਖੜੇ, ਕਿਉਂਕਿ ਪਾਰਟੀ ਤਾਂ ਮੈਂ ਮੈਂਬਰ ਆ, ਸੀਨੀਅਰ ਮੈਂ ਨਾਲ ਖੜਾ ਸੀ ਬਾਦਲ ਬਾਦਲ ਸਾਹਿਬ ਆਹ ਸਰਕਾਰ ਸੁਖਬੀਰ ਸਿੰਘ ਬਾਦਲ ਦੀ, ਇਹਦੇ ਵਰਗਾ ਬੰਦਾ ਨਹੀਂ ਹੋ ਸਕਦਾ, ਰਿਪੀਟ ਕਰਤੀ ਸਰਕਾਰ। ਕਹਿਣ ਗੁਰੂ ਗ੍ਰੰਥ ਸਾਹਿਬ ਕੋਲ ਜਾ ਕੇ ਨਹੀਂ ਕਿਹਾ, ਕੱਲ ਤੱਕ ਨਹੀਂ ਕਹਿੰਦੇ ਸੀ ਸੁਖਬੀਰ ਵਰਗਾ ਬੰਦਾ ਕੋਈ ਨਹੀਂ।